ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਤੀਨੇ ਤਾਪ ਨਿਵਾਰਣ ਹਾਰ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨ ਲਾਗੈ ਕੋ, ਜਾ ਕੀ ਪ੍ਰਭ ਆਗੈ ਅਰਦਾਸ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਸੋ ਕਹੋ ਡਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ।
ਤਾਤੇ ਮੋਹਿ ਧਾਰੀ ਓਟ ਗੋਪਾਲ। ਸਰਣ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਪਇਆਲ ਭੂਮੰਡਲ, ਸਗਲ ਵਿਆਪੇ ਮਾਏ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਵਿਰਲੇ ਕਾਹੂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਹੁਕਮਨਾਮਾ ਸਾਹਿਬ ਦੇ ਨਾਲ ਜੁੜਨ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 676 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਗੁਰੂ ਅਰਜਨ ਸਾਹਿਬ ਮਹਾਰਾਜ ਅੱਜ ਸਾਨੂੰ ਕੀ ਸਮਝਾ ਰਹੇ ਹੈ? ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਕਹਿੰਦੇ ਬਹੁਤ ਲੰਬਾ ਸਮਾਂ ਹੋ ਗਿਆ ਫਿਰਦਿਆਂ ਨੂੰ, ਕੋਈ ਪੂਰਾ ਸਾਧੂ, ਕੋਈ ਗੁਰੂ ਉਹ ਮਿਲਿਆ ਨਹੀਂ ਅਜੇ ਤੱਕ। ਪਰ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਬੜਾ ਸਮਾਂ ਹੋ ਗਿਆ ਸੀ, ਪਰ ਅੱਜ ਪੂਰਾ ਗੁਰੂ ਮਿਲ ਪਿਆ ਜਿਹਨੇ ਸਾਨੂੰ ਸੋਝੀ ਬਖਸ਼ੀ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਸਾਧੂ ਦਾ ਭਾਵ ਗੁਰੂ।
ਜਿਵੇਂ ਭੱਟਾਂ ਦੇ ਸਵਈਏ ਪੜ੍ਹਦੇ ਆ, ਉਹ ਕਹਿੰਦੇ ਆ ਵਰਸ ਏਕ ਹਉ ਫਿਰਿਓ, ਕਿਨਹਿ ਨਾ ਪਰਚੋ ਲਾਇਓ, ਕਹਤੇ ਐ ਕਹਤੇ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਹਰ ਨਾਮ ਛੋੜ ਦੂਜੈ ਲੱਗੈ, ਤਿਨ ਕੀ ਗੁਣ ਹਉ ਕਿਆ ਕਹੋ, ਗੁਰ ਦੈ ਮਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹਿਓ। ਉਹ ਵੀ ਭੱਟ ਸਾਹਿਬ ਵੀ ਕਹਿੰਦੇ ਸੀ ਬੜਾ ਸਮਾਂ ਹੋ ਗਿਆ ਕਹਿੰਦੇ ਸਾਨੂੰ ਫਿਰਦਿਆਂ ਨੂੰ, ਪਰ ਕਹਿੰਦੇ ਬੜੇ ਲੋਕ ਸਾਨੂੰ ਸੰਸਾਰ 'ਚ ਮਿਲੇ, ਸੰਨਿਆਸੀ ਵੀ ਮਿਲੇ, ਤਪਸ਼ੀਏ ਵੀ ਮਿਲੇ। ਉਹਨਾਂ ਸਾਰਿਆਂ ਨੇ ਕਹਿੰਦੇ ਸਾਡੇ ਮਨ ਦੀ ਜਿਹੜੀ ਦਸ਼ਾ ਸੀ ਉਹਨੂੰ ਸਮਝਿਆ ਨਹੀਂ ਹੈ, ਸਾਰਿਆਂ ਨੇ ਬਸ ਆਪਣੇ ਨਾਲ ਜੋੜਨ ਦਾ ਯਤਨ ਕੀਤਾ। ਤੇ ਉਹਨਾਂ ਨੇ ਕਿਹਾ ਫਿਰ ਸਾਨੂੰ ਸਾਲ ਬਾਅਦ ਪੂਰੇ ਗੁਰੂ ਦਾ ਮਿਲਾਪ ਹੋਇਆ, ਕਹਿੰਦੇ ਫਿਰ ਸਾਡੇ ਅੰਦਰ ਨੂੰ ਸ਼ਾਂਤੀ ਆਈ। ਜਿੰਨਾ ਚਿਰ ਅਸੀਂ ਗੁਰੂ ਦੇ ਨਾਲ ਇੱਕ ਮਿੱਕ ਨਹੀਂ ਹੁੰਦੇ, ਓਨਾ ਚਿਰ ਸਾਡਾ ਅੰਦਰ ਠੰਡਾ ਨਹੀਂ ਹੋ ਸਕਦਾ। ਗੁਰੂ ਅਰਜਨ ਸਾਹਿਬ ਮਹਾਰਾਜ ਇਹੀ ਗੱਲ ਅੱਜ ਸਮਝਾ ਰਹੇ ਹੈ ਕਿ ਤੁਸੀਂ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਦਾ ਨਾਮ ਜਪਦਿਆਂ ਜਪਦਿਆਂ ਤੁਹਾਨੂੰ ਅੰਦਰੋਂ ਹੀ ਸੋਝੀ ਪੈ ਜਾਣੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਇਹਦੇ ਨਾਲ ਜੁੜੇ ਰਹੋ। ਕਹਿੰਦੇ ਇਹਦੇ ਵਿੱਚੋਂ ਸਾਰੇ ਪਦਾਰਥ, ਹਰ ਇੱਕ ਚੀਜ਼ ਕਹਿੰਦੇ ਮਿਲ ਜਾਣੀ ਹੈ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਕਹਿੰਦੇ ਜਿਹੜੇ ਹੋਰ ਕੰਮ ਕਰਦੇ ਆ ਨਾ, ਕਹਿੰਦੇ ਉਹ ਕਿਸੇ ਕੰਮ ਨਹੀਂ ਆਉਣੇ ਤੁਹਾਡੇ। ਹੁਣ ਇੱਥੇ ਕਿਹੜੇ ਕੰਮਾਂ ਦੀ ਗੱਲ ਕਰਦੇ ਆ? ਬਿਜ਼ਨਸਾਂ ਦੀ ਗੱਲ ਕਰਦੇ ਆ ਗੁਰੂ ਸਾਹਿਬ? ਨਹੀਂ, ਗੁਰੂ ਸਾਹਿਬ ਕਹਿੰਦੇ ਆ ਬਿਜ਼ਨਸ ਤੇ ਕਰਨੇ ਆ, ਸਾਰੇ ਕੰਮਕਾਰ ਤੇ ਤੁਸੀਂ ਕਰਨੇ, ਛੱਡਣਾ ਨਹੀਂ ਕੋਈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਤੁਸੀਂ ਨੇ ਆਪਣੀ ਕਿਰਤ ਕਰਨੀ ਹੈ। ਕਿਰਤ ਦੇ ਵਿੱਚ ਸਾਰੇ ਕੰਮ ਆ ਜਾਂਦੇ ਆ। ਕਹਿੰਦੇ ਸਾਰਿਆਂ ਤੋਂ ਪਹਿਲਾਂ ਕਿਰਤ ਕਰਨੀ ਹੈ, ਫਿਰ ਨਾਮ ਜਪਣਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿ ਰਹੇ ਆਨ ਸਗਲ ਵਿਦ ਕਾਮ ਨਾ ਆਵੈ। ਕਹਿੰਦੇ ਜਿਹੜੇ ਤੁਸੀਂ ਕੰਮ ਕਰਨੇ ਹੋ ਇਹ ਕੰਮ ਨਹੀਂ ਆਉਣੇ ਕਿਸੇ। ਕਿਹੜੇ ਕੰਮਾਂ ਦੀ ਗੱਲ ਕਰਦੇ ਆ? ਕਈ ਲੋਕ ਪੁੱਠੇ ਲਮਕਦੇ ਆ ਜੀ, ਕਈ ਸ਼ਮਸ਼ਾਨ ਭੂਮੀ ਜਾ ਕੇ ਕਹਿੰਦੇ ਅਸੀਂ ਚਲੀਸੇ ਕੱਟਦੇ ਆ, ਕਈ ਬੜਾ ਕੁਝ ਅਡੰਬਰ ਕਰਦੇ ਆ, ਕਈਆਂ ਨੇ ਜੀਭ ਤੋਂ ਬੋਲਣਾ ਹੀ ਬੰਦ ਕਰਤਾ। ਗੁਰੂ ਸਾਹਿਬ ਕਹਿੰਦੇ ਇਹ ਕੰਮ ਨਹੀਂ ਆਉਣੇ ਕਿਤੇ। ਹਰ ਹਰ ਨਾਮ ਧਿਆਇਆ, ਪਰਮਾਤਮਾ ਦਾ ਨਾਮ ਜਪ। ਕਹਿੰਦੇ ਇਹੀ ਤੈਨੂੰ ਸਾਰੇ ਥਾਂ ਤੇ ਆਸਰਾ ਬਣਨਾ ਤੇਰਾ। ਜੇ ਤੂੰ ਇਹ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਤੇ ਜੰਗਲਾਂ 'ਚ ਜਾ ਕੇ ਕਵੇਂ ਮੈਂ ਪੁੱਠਾ ਲਪਕਦਾ ਰਵਾਂ, ਕਹਿੰਦੇ ਉਹ ਕੰਮੇ ਨਹੀਂ ਆਉਣਾ ਕਿਤੇ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰੂ ਸਾਹਿਬ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਉਹ ਕੰਮ ਨਹੀਂ ਆਉਣੇ ਕਿਸੇ। ਤਾਤੇ ਮੋਹੇ ਧਾਰੀ ਓਟ ਗੋਪਾਲ। ਓਟ ਕਹਿੰਦੇ ਆਸਰਾ, ਗੋਪਾਲ ਕਹਿੰਦੇ ਪ੍ਰਮਾਤਮਾ ਨੂੰ। ਕਹਿੰਦੇ ਅਸੀਂ ਨੇ ਤੇ ਸੱਚੇ ਪਾਤਸ਼ਾਹ ਤੇਰੀ ਓਟ, ਤੇਰਾ ਆਸਰਾ ਲੈ ਲਿਆ। ਤੂੰ ਗੋਪਾਲ ਭਾਵ ਕਿ ਧਰਤੀ ਦੀ ਪਾਲਣਾ ਕਰਨ ਵਾਲਾ ਤੂੰ ਧਰਤੀ ਦੀ ਪਾਲਣਾ ਕਰਨ ਵਾਲਾ, ਅਸੀਂ ਤੇ ਤੇਰਾ ਆਸਰਾ ਲੈ ਲਿਆ, ਅਸੀਂ ਤੇ ਹੁਣ ਤੇਰੇ ਨਾਲ ਜੁੜ ਗਏ ਆ। ਸਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਕਹਿੰਦੇ ਅਸੀਂ ਤੇਰੀ ਸ਼ਰਨ ਚ ਆ ਗਏ ਹਾਂ ਸੱਚੇ ਪਾਤਸ਼ਾਹ ਜੀ। ਸ਼ਰਨ ਪਰਿਓ ਪੂਰਨ ਪਰਮੇਸ਼ਰ। ਪੂਰਨ ਦਾ ਭਾਵ ਕਿ ਜਿਹੜਾ 14 ਹੀ ਕਲਾਂ ਸੰਪੂਰਨ, ਕੋਈ 16 ਕਲਾਂ ਸੰਪੂਰਨ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਅਨੰਤ ਕਲਾਂ ਸੰਪੂਰਨ ਸੀ, ਭਾਵ ਕਿ ਪੂਰਨ ਪੁਰਖ ਸਨ ਗੁਰੂ ਨਾਨਕ ਸਾਹਿਬ ਮਹਾਰਾਜ। ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਜਿਹੜਾ ਮੈਂ ਜੰਜਾਲਾਂ 'ਚ ਫਸਿਆ ਹੋਇਆ ਸੀ ਉਹ ਸਾਰੇ ਮੇਰੇ ਜੰਜਾਲ ਨਿਕਲ ਗਏ। ਜਿਹੜਾ ਮੇਰੇ ਅੰਦਰ ਮਾੜਾ ਚੱਲਦਾ ਸੀ ਉਹ ਸਾਰਾ ਹੀ ਨਿਕਲ ਗਿਆ। ਰਹਾਉ। ਰਹਾਉ ਤੋਂ ਅੱਗੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੁਰਗ ਮਿਰਤ ਪਇਆਲ ਭੂ ਮੰਡਲ ਸਗਲ ਵਿਆਪੇ ਮਾਈ। ਸੁਰਗ ਕਹਿੰਦੇ ਆ ਜੀ ਜਿਹੜਾ ਅਸੀਂ ਕਹਿੰਦੇ ਸਵਰਗ, ਸੁਰਗ ਨੂੰ ਕਿਹਾ ਸਵਰਗ, ਮਿਰਤ ਨੂੰ ਕਿਹਾ ਸੰਸਾਰ ਜਿੱਥੇ ਅਸੀਂ ਫਿਰਦੇ ਆ, ਪਿਆਲ ਭਾਵ ਕਿ ਧਰਤੀ ਦੇ ਅੰਦਰ ਪਤਾਲ ਦੇ ਵਿੱਚ। ਕਹਿੰਦੇ ਦੇਵ ਲੋਕ, ਮਿਰਤ ਲੋਕ ਤੇ ਪਿਆਲ ਧਰਤੀ ਦੇ ਵਿੱਚ, ਭੂ ਮੰਡਲ ਜਿੰਨੀਆਂ ਵੀ ਧਰਤੀਆਂ ਨੇ ਸਗਲ ਵਿਆਪੈ ਮਾਏ। ਕਹਿੰਦੇ ਸਾਰਿਆਂ ਥਾਵਾਂ ਤੇ ਸੱਚੇ ਪਾਤਸ਼ਾਹ ਤੂੰ ਵਰਸ ਰਿਹਾ, ਹਰ ਇੱਕ ਥਾਂ ਤੇ ਤੂੰ ਹੀ ਤੂੰ ਹੈ ਬਸ, ਚਾਹੇ ਆਕਾਸ਼ 'ਚ ਹੈ, ਚਾਹੇ ਧਰਤੀ ਦੇ ਵਿੱਚ ਹੈ, ਚਾਹੇ ਆ ਅਸੀਂ ਜਿੱਥੇ ਰਹਿ ਰਹੇ ਹਾਂ ਇੱਥੇ ਦੀ ਗੱਲ ਕਰ ਲਈਏ, ਕਹਿੰਦੇ ਹਰ ਇੱਕ ਥਾਂ ਤੇ ਸੱਚੇ ਪਾਤਸ਼ਾਹ ਸਾਨੂੰ ਤੂੰ ਹੀ ਦਿਸ ਰਿਹਾ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਇਆ। ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦਾ ਨਾਮ ਜਪੋਗੇ ਤੁਸੀਂ ਤੇ ਉਧਰੋਗੇ, ਤੁਸੀਂ ਤੇ ਤਰੋਗੇ ਸੰਸਾਰ ਤੋਂ। ਕਹਿੰਦੇ ਤੁਹਾਡੀ ਕੁੱਲ ਵੀ ਤਰ ਜਾਣੀ ਹੈ। ਕੁੱਲਾਂ ਕਿਹੜੀਆਂ ਤਰਨੀਆਂ ਨੇ? ਜਿਹੜਾ ਕਲਯੁਗ ਦਾ ਸਮਾਂ, ਕਹਿੰਦੇ ਜਿਹੜਾ ਬੰਦਾ ਕੋਈ ਪਾਪ ਕਰਦਾ ਉਸੇ ਨੂੰ ਭੁਗਤਣਾ ਪੈਂਦਾ ਹੈ। ਜੇ ਕੋਈ ਚੰਗਾ ਕੰਮ ਕਰਦਾ ਕਹਿੰਦੇ ਉਸੇ ਨੂੰ ਉਹਦਾ ਫਲ ਮਿਲਦਾ ਹੈ। ਪਰ ਇੱਥੇ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੁੱਲ ਤਾਰਨ, ਜਿਹੜੇ ਸਾਡੇ ਗਿਆਨ ਇੰਦਰੇ, ਕਰਮ ਇੰਦਰੇ, ਕਹਿੰਦੇ ਇਹ ਵੀ ਤਰ ਜਾਣਗੇ, ਸਾਡੀਆਂ ਕੁਲਾਂ ਵੀ ਤਰ ਜਾਣਗੀਆਂ, ਹੋਰਾਂ ਨੇ ਨਹੀਂ ਤਰਨਾ। ਜੇ ਅਸੀਂ ਚੰਗਾ ਕੰਮ ਕਰਾਂਗੇ ਤਾਂ ਸਾਡੇ ਰਿਸ਼ਤੇਦਾਰ ਕਿਵੇਂ ਤਰ ਜਾਣਗੇ ਜੀ? ਨਹੀਂ, ਕਹਿੰਦੇ ਜੇ ਉਹ ਚੰਗਾ ਕਰਨਗੇ ਤਾਂ ਉਹ ਤਰਨਗੇ। ਤੇ ਇੱਥੇ ਸਾਡੇ ਗਿਆਨ ਇੰਦਰੇ, ਕਰਮ ਇੰਦਰੇ, ਉਹਨਾਂ ਦੀ ਗੱਲ ਕਰਦੇ ਆ ਗੁਰੂ ਸਾਹਿਬ, ਕਹਿੰਦੇ ਉਹ ਵੀ ਸਾਰੇ ਤਰ ਜਾਣਗੇ ਤੇਰੇ। ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ। ਨਿਧਾਨਾ ਦਾ ਭਾਵ ਹੁੰਦਾ ਖਜ਼ਾਨਾ, ਸਰਬ ਦਾ ਭਾਵ ਹੁੰਦਾ ਸਾਰਿਆਂ ਤਰ੍ਹਾਂ ਦਾ ਖਜ਼ਾਨਾ। ਤੇ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾਨਕ ਨਾਮ ਨਿਰੰਜਨ ਗਾਈਐ। ਨਿਰੰਜਨ ਦਾ ਭਾਵ ਹੁੰਦਾ ਕਾਲਖ ਤੋਂ ਰਹਿਤ, ਅੰਜਨ ਦਾ ਭਾਵ ਹੁੰਦਾ ਸੁਰਮਾ। ਸੁਰਮਾ ਜਿਹੜਾ ਹੁੰਦਾ ਕਾਲੇ ਰੰਗ ਦਾ ਹੁੰਦਾ, ਜੇ ਚਿੱਟੇ ਕੱਪੜਿਆਂ ਤੇ ਲੱਗ ਜੇ ਤਾਂ ਉਹਨਾਂ ਤੇ ਦਾਗ ਪੈ ਜਾਂਦੇ ਐ। ਤੇ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾਨਕ ਨਾਮ, ਕਿ ਜਿਹੜਾ ਨਾਨਕ ਦਾ ਪ੍ਰਮਾਤਮਾ ਦਾ ਨਾਮ ਹੈ ਉਹ ਕਾਲਖ ਤੋਂ ਰਹਿਤ ਹੈ, ਨਿਰੰਜਨ ਹੈ, ਉਹਨੂੰ ਗਾਓ। ਕਹਿੰਦੇ ਜਦੋਂ ਉਹਨੂੰ ਗਾਓਗੇ ਪਾਈਐ ਸਰਬ ਨਿਧਾਨਾ, ਕਹਿੰਦੇ ਫੇਰ ਸਾਰਿਆਂ ਸੁੱਖਾਂ ਦਾ ਖਜ਼ਾਨਾ ਜਿਹੜਾ ਹੈ ਉਹ ਤੇਰੀ ਝੋਲੀ 'ਚ ਪੈ ਜਾਣਾ। ਸਾਰੇ ਸੁੱਖ ਜਿੰਨੇ ਵੀ ਦੁਨੀਆ ਦੇ ਉੱਤੇ ਸੁੱਖ ਨੇ ਉਹ ਸਾਰੇ ਤੇਰੀ ਝੋਲੀ ਦੇ ਵਿੱਚ ਪੈ ਜਾਣਗੇ ਜਦੋਂ ਉਸ ਪਰਮਾਤਮਾ ਨੂੰ ਗਾਏਗਾ। ਜਦੋਂ ਅਸੀਂ ਉਹਨੂੰ ਗਾਉਂਦੇ ਹੀ ਨਹੀਂ, ਫਿਰ ਅਸੀਂ ਕਹਿੰਦੇ ਹਾਂ ਸਾਡੀ ਝੋਲੀ 'ਚ ਸੁੱਖ ਨਹੀਂ ਪਿਆ। ਠੀਕ ਹੈ, ਜ਼ਮੀਨਾਂ ਹੋਣਗੀਆਂ, ਜਾਇਦਾਦਾਂ ਹੋਣਗੀਆਂ, ਕੋਠੀਆਂ ਹੋਣਗੀਆਂ, ਪਰ ਕਹਿੰਦੇ ਤੇਰੇ ਅੰਦਰ ਨੂੰ ਸੁੱਖ ਨਹੀਂ ਮਿਲਣਾ। ਵੱਡੀ ਕੋਠੀ ਦੇ ਨਾਲ ਸੁੱਖ ਨਹੀਂ ਮਿਲਦਾ, ਵੱਡੀ ਜ਼ਮੀਨ ਦੇ ਨਾਲ ਸੁੱਖ ਨਹੀਂ ਮਿਲਦਾ। ਗੁਰੂ ਸਾਹਿਬ ਕਹਿੰਦੇ ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕਹਿੰਦੇ ਜਿਹੜੇ ਵੱਡੇ ਵੱਡੇ ਸਾਨੂੰ ਦਿਸਦੇ ਆ ਲੋਕ, ਇਹ ਤੇ ਕਹਿੰਦੇ ਚਿੰਤਾ ਦੇ ਖਾਧੇ ਪਏ ਐ। ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ। ਆਖਿਆ ਕਿਹੜਾ ਵੱਡਾ ਕਹਿੰਦੇ ਹੋ ਤੁਸੀਂ? ਮਾਇਆ ਵਾਲਿਆਂ ਨੂੰ ਵੱਡਾ ਕਹਿੰਦੇ ਹੋ। ਗੁਰੂ ਸਾਹਿਬ ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਅਸਲ 'ਚ ਉਹ ਵੱਡਾ ਹੁੰਦਾ ਹੈ ਜਿਹਨੇ ਪਰਮਾਤਮਾ ਦੇ ਨਾਲ ਲਿਵ ਜੋੜ ਲਈ, ਕਿਉਂਕਿ ਉਹਦੇ ਕੋਲ ਨਾਮ ਦਾ ਖਜ਼ਾਨਾ ਹੁੰਦਾ ਹੈ। ਤੇ ਜਿਹੜਿਆਂ ਕੋਲ ਜ਼ਮੀਨ ਜਾਇਦਾਦ, ਵੱਡੀਆਂ ਕੋਠੀਆਂ, ਪੈਸਾ, ਕਹਿੰਦੇ ਉਹ ਖਜ਼ਾਨਾ ਕਦੇ ਨਾ ਕਦੇ ਖਤਮ ਹੋ ਸਕਦਾ ਹੈ, ਪਰ ਜਿਹੜਾ ਨਾਮ ਦਾ ਖਜ਼ਾਨਾ ਉਹ ਕਹਿੰਦੇ ਕਦੇ ਵੀ ਖਤਮ ਨਹੀਂ ਹੋਣਾ। ਕਰ ਕਿਰਪਾ ਜਿਸ ਦੇਹ ਸੁਆਮੀ ਵਿਰਲੇ ਕਾਹੂ ਜਾਨਾ। ਕਹਿੰਦੇ ਜਿਹਦੇ ਤੇ ਤੇਰੀ ਕਿਰਪਾ ਹੋ ਜਾਂਦੀ ਹੈ ਉਹਨੂੰ ਇਹ ਖਜ਼ਾਨਾ ਮਿਲਦਾ ਹੈ। ਵਿਰਲੇ ਕਾਹੂ ਜਾਨਾ। ਕਹਿੰਦੇ ਸੰਸਾਰ 'ਚ ਵਿਰਲੇ ਵਿਰਲੇ ਨੇ, ਇਹ ਨਹੀਂ ਹੈ ਕਿ ਹਰ ਇੱਕ ਨੂੰ ਮਿਲ ਜਾਣਾ।
ਕਿਰਪਾ ਕਿਸੇ ਕਿਸੇ ਤੇ ਹੁੰਦੀ ਹੈ, ਜਿਹੜਾ ਅੰਦਰੋਂ ਭਿੱਜ ਕੇ ਪਰਮਾਤਮਾ ਦੇ ਨਾਲ ਜੁੜਦਾ ਹੈ, ਉਹਦੇ ਤੇ ਫਿਰ ਪਰਮਾਤਮਾ ਕਿਰਪਾ ਕਰਦਾ ਹੈ। ਕਿਰਪਾ ਸਾਰਿਆਂ ਤੇ ਹੁੰਦੀ ਹੈ, ਕਿਸੇ ਤੇ ਥੋੜੀ ਹੈ, ਕਿਸੇ ਤੇ ਬਹੁਤੀ ਹੈ, ਪਰ ਜਿਹੜੇ ਪਰਮਾਤਮਾ ਦੇ ਵਿੱਚ ਖੁੱਭ ਜਾਂਦੇ ਹੈ, ਉਹਨਾਂ ਦੇ ਉੱਤੇ ਫਿਰ ਉਹ ਕਿਰਪਾ ਹੋ ਜਾਂਦੀ ਹੈ, ਉਹਨਾਂ ਨੂੰ ਫਿਰ ਉਹ ਖਜ਼ਾਨਾ ਮਿਲਦਾ ਹੈ ਜਿਹੜਾ ਫਿਰ ਕਦੇ ਵੀ ਖਤਮ ਨਹੀਂ ਹੁੰਦਾ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ, ਕਰ ਕਿਰਪਾ ਜਿਸ ਦੇ ਸੁਆਮੀ, ਵਿਰਲੇ ਕਾਹੂ ਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।